ਉਹ ਇੱਧਰ ਝਾਕੀਆਂ ਨੇ ਜੀ, ਦੇਖ ਸਕਦੇ ਹੋ। ਪਿਤਾ ਜੀ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਖਿਤਾਬ ਦਿੱਤਾ ਸੀ ਰੰਗਰੇਟਾ ਗੁਰੂ ਕਾ ਬੇਟਾ, ਜਦੋਂ ਉਹ ਸ਼ੀਸ਼ ਲੈ ਕੇ ਅਨੰਦਪੁਰ ਸਾਹਿਬ ਨੂੰ ਚਾਲੇ ਪਾਏ ਸੀ ਦਿੱਲੀ ਵੱਲੋਂ, ਉਸ ਸਮੇਂ ਦੀ ਇਹ ਝਾਕੀ ਪੇਸ਼ ਕਰ ਰਹੀ ਆ, ਤੁਸੀਂ ਦੇਖ ਸਕਦੇ ਹੋ। ਤੇ ਖਾਸ ਕਰਕੇ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਜ਼ਰੂਰ ਦਿਖਾਓ, ਜਿਹੜੇ ਬੱਚੇ ਸਾਡੇ ਇਤਿਹਾਸ ਤੋਂ ਟੁੱਟ ਚੁੱਕੇ ਨੇ। ਸੋ ਇੱਧਰ ਹੋਰ ਝਾਕੀ ਆ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਵਿੱਚ ਬਿਰਾਜਮਾਨ ਸਨ ਤੇ ਉੱਥੇ ਜੋ ਕਸ਼ਮੀਰੀ ਪੰਡਤ ਜੋ ਕਸ਼ਮੀਰੀ ਪੰਡਤ ਜਦੋਂ ਫਰਿਆਦ ਲੈ ਕੇ ਆਪਣੇ ਆਏ ਗੁਰੂ ਤੇਗ ਬਹਾਦਰ ਸਾਹਿਬ ਜੀ ਕੋ, ਤੇ ਛੋਟੇ ਜੋ ਬਾਲ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਜੀ ਉੱਥੇ ਮੌਜੂਦ ਸਨ। ਸੋ ਉਸ ਵੇਲੇ ਦਾ ਦ੍ਰਿਸ਼ ਇਹ ਝਾਕੀ ਪੇਸ਼ ਕਰ ਰਹੀ ਆ। ਮੈਂ ਸਮਝਦਾ ਕਿ ਐਸੀਆਂ ਝਾਕੀਆਂ ਆਪਾਂ ਆਪਣੇ ਬੱਚਿਆਂ ਨੂੰ ਜੇ ਦੱਸੀਏ, ਉਹਨਾਂ ਬਾਰੇ ਗੱਲਾਂ ਦੱਸੀਏ, ਜਿਸ ਤਰ੍ਹਾਂ ਪਹਿਲਾਂ ਘਰਾਂ ਦੇ ਵਿੱਚ ਨਾਨੀਆਂ ਪੜਦਾਦੀਆਂ, ਦਾਦੀਆਂ ਪੜਦਾਦੀਆਂ ਜੋ ਬਾਤਾਂ ਪਾਉਂਦੀਆਂ ਸੀ ਬੱਚਿਆਂ ਦੇ ਨਾਲ ਤੇ ਦੱਸਦੀਆਂ ਹੁੰਦੀਆਂ ਸੀ, ਤੇ ਉਹ ਚੀਜ਼ਾਂ ਹੁਣ ਨਹੀਂ ਹੁੰਦੀਆਂ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਇਹੋ ਜਿਹਾ ਹੈ ਜੋ ਕਿਸੇ ਕੋਲ ਸਮਾਂ ਬਹੁਤ ਘੱਟ ਹੈ ਤੇ ਬੱਚਿਆਂ ਨੂੰ ਜੋੜ ਕੇ ਕੋਈ ਖੁਸ਼ ਨਹੀਂ ਹੈ। ਅਲੱਗ-ਅਲੱਗ ਬੱਚਿਆਂ ਦੇ ਕਮਰੇ ਬਣ ਚੁੱਕੇ ਆ ਤੇ ਬੱਚੇ ਆਪੋ ਆਪਣੇ ਕਮਰੇ ਦੇ ਵਿੱਚ ਜੋ ਆਪਣੇ ਮੋਬਾਈਲ ਲੈ ਕੇ ਵਰਤ ਕੇ ਬੈਠਦੇ ਰਹਿੰਦੇ ਨੇ, ਪਰ ਇਤਿਹਾਸ ਦੇ ਵੱਲ ਉਹਨਾਂ ਦਾ ਖਿਆਲ ਬਹੁਤ ਘੱਟ ਗਿਆ ਹੈ। ਜੋ ਚਰਖੜੀਆਂ ਤੇ ਚੜ੍ਹੇ, ਅਰਦਾਸ ਹੁੰਦੀ ਹੈ ਰੋਜ਼, ਉਹਦੇ ਵਿੱਚ ਵੀ ਹੁੰਦਾ ਹਨਾ, ਜਿਹੜੇ ਸਿੰਘ ਚਰਖੜੀਆਂ ਤੇ ਚੜ੍ਹੇ ਹਨਾ, ਹੋਰ ਜੋ ਦੇਗਾਂ ਵਿੱਚ ਉਬਾਲੇ ਗਏ, ਬੰਦ ਬੰਦ ਕਟਵਾਏ ਗਏ। ਸੋ ਇਹ ਮਾਣਮੱਤਾ ਇਤਿਹਾਸ ਸਿੱਖ ਕੌਮ ਦੇ ਹਿੱਸੇ ਆਇਆ ਹੈ ਸ਼ਹੀਦੀਆਂ ਵਾਲਾ, ਤੇ ਸਿੱਖ ਕੌਮ ਸ਼ਹੀਦੀਆਂ ਦੇਣ ਤੋਂ ਕਦੇ ਵੀ ਨਹੀਂ ਭੱਜਦੀ, ਭਾਵੇਂ ਉਹ ਆਪਣੇ ਲਈ ਦੇਣੀਆਂ ਪੈਣ ਤੇ ਭਾਵੇਂ ਉਹ ਕਿਸੇ ਲਈ ਲੋੜਵੰਦ ਲਈ, ਮਜਲੂਮ ਤੇ ਹੋ ਰਹੇ ਅੱਤਿਆਚਾਰ ਦੇ ਖਿਲਾਫ ਦੇਣੀਆਂ ਪੈਣ। ਸੋ ਇਹ ਸਿੱਖ ਕੌਮ ਦਾ ਮਾਣਮੱਤਾ ਇਤਿਹਾਸ ਹੈ। ਮੈਂ ਸਮਝਦਾ ਵਾਂ ਕਿ ਇਤਿਹਾਸ ਨੂੰ ਵੱਧ ਤੋਂ ਵੱਧ ਆਪਣੇ ਬੱਚਿਆਂ ਨਾਲ ਸ਼ੇਅਰ ਕਰੋ, ਅੱਜ ਦੇ ਦਿਨਾਂ ਦੀ ਯਾਦ ਕਰਾਓ ਬੱਚਿਆਂ ਨੂੰ। ਇਸ ਤੋਂ ਬਾਅਦ ਫੇਰ ਹੋਰ ਸ਼ਹੀਦੀ ਹਫ਼ਤਾ ਅੱਗੇ ਆਉਣ ਵਾਲਾ ਹੈ, ਜਿਸ ਵਿੱਚ ਗੁਰੂ ਸਾਹਿਬ ਦੇ ਕੀਮਤੀ ਸਿੰਘ ਸ਼ਹੀਦ ਹੋਏ ਨੇ, ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ ਨੇ। ਸੋ ਇਹ ਕਿਤੇ ਨਾ ਕਿਤੇ ਭਾਈ ਮਣੀ ਮਣੀ ਸਿੰਘ ਜੀ, ਜਿਨ੍ਹਾਂ ਦਾ ਵੇਖੋ ਬੰਦ ਬੰਦ ਕੱਟਿਆ ਗਿਆ ਸੀ, ਪਰ ਉਹਨਾਂ ਮੁਖ ਤੋਂ ਸੀ ਨਹੀਂ ਉਚਾਰਿਆ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਇਹਨਾਂ ਦੇ ਉੱਤੇ ਸੀ। ਵੇਖੋ ਕਿੱਡੇ ਕਸ਼ਟ ਸਹਾਰੇ ਨੇ ਸਿੱਖੀ ਦੇ ਲਈ ਸਿੱਖਾਂ ਨੇ, ਤੇ ਫਿਰ ਜਾ ਕੇ ਕਿਤੇ ਸਰਦਾਰੀਆਂ ਮਿਲੀਆਂ ਨੇ। ਇੱਧਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਕੱਟੇ ਹੋਏ ਸ਼ਹੀਦ ਦੇ ਬਾਵਜੂਦ ਵੀ ਜੋ ਦੁਸ਼ਮਣਾਂ ਨਾਲ ਲੜਾਈ ਕੀਤੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸੀਸ ਤਲੀ ਤੇ ਧਰ ਕੇ ਦੁਸ਼ਮਣਾਂ ਨਾਲ ਮੁਕਾਬਲਾ ਕਰਨ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ। ਤੇ ਇਹ ਚੀਜ਼ਾਂ ਤਾਂ ਹੀ ਸਾਨੂੰ ਪਤਾ ਲੱਗਣਗੀਆਂ ਸਾਡੇ ਬੱਚਿਆਂ ਨੂੰ, ਜੇਕਰ ਉਹਨਾਂ ਨੂੰ ਅਸੀਂ ਆਪ ਇੱਥੇ ਲੈ ਕੇ ਆਵਾਂਗੇ।